ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਠਾ ਬੋਲਣਾ। ਜਿਸ ਦੇ ਬੋਲਾਂ ਵਿੱਚ ਮਿਠਾਸ ਹੁੰਦੀ ਹੈ, ਉਸ ਨੂੰ ਹਰ ਥਾਂ ਸਤਿਕਾਰ ਮਿਲਦਾ ਹੈ। ਕਦੇ ਵੀ ਕਿਸੇ ਨੂੰ ਕੌੜੇ ਬੋਲ ਨਹੀਂ ਬੋਲਣੇ ਚਾਹੀਦੇ, ਕਿਉਂਕਿ ਜਦੋਂ ਅਸੀਂ ਕੌੜੇ ਬੋਲ ਬੋਲਦੇ ਹਾਂ ਤਾਂ ਦੂਜਿਆਂ ਦਾ ਦਿਲ ਦੁਖੀ ਹੁੰਦਾ ਹੈ, ਜਦੋਂ ਕਿ ਸਭ ਦੇ ਅੰਦਰ ਇੱਕ ਹੀ ਪਰਮਾਤਮਾ ਵੱਸਦਾ ਹੈ। ਇੱਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਣੀ। ਇਹ ਵੀ ਯਾਦ ਰੱਖੀਏ ਕਿ ਜਦੋਂ ਅਸੀਂ ਕਿਸੇ ਨਾਲ ਫਿੱਕਾ ਬੋਲਾਂਗੇ ਤਾਂ ਉਸ ਦਾ ਮਾੜਾ ਅਸਰ ਸਾਡੇ 'ਤੇ ਵੀ ਪਵੇਗਾ ਅਤੇ ਅਸੀਂ ਵੀ ਰੋਗੀ ਹੋ ਜਾਵਾਂਗੇ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਸਿਆਣਿਆਂ ਦਾ ਵੀ ਇਹ ਕਥਨ ਹੈ ਕਿ ਜੋ ਲੋਕ ਜ਼ੁਬਾਨ ਦੇ ਮਿੱਠੇ ਹੁੰਦੇ ਹਨ, ਉਹਨਾਂ ਦਾ ਜ਼ਹਿਰ ਵੀ ਵਿਕ ਜਾਂਦਾ, ਜਦੋਂ ਕਿ ਜਿਨ੍ਹਾਂ ਦੀ ਜ਼ੁਬਾਨ 'ਤੇ ਕੁੜੱਤਣ ਹੁੰਦੀ ਹੈ, ਉਹ ਸ਼ਹਿਦ ਵੀ ਨਹੀਂ ਵੇਚ ਸਕਦੇ। ਗੁਰੂ ਨਾਨਕ ਸਾਹਿਬ ਜੀ ਨੇ ਨਿਮਰਤਾ ਨਾਲ ਇਸ ਨੂੰ ਹੀ ਗੁਣਾਂ ਅਤੇ ਚੰਗਿਆਈਆਂ ਦਾ ਤੱਤ ਕਿਹਾ ਹੈ। ਮਿੱਠੀ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਜਿੱਥੇ ਵੀ ਜਾਈਏ, ਹਮੇਸ਼ਾ ਯਾਦ ਰੱਖੀਏ ਕਿ ਕਦੇ ਵੀ ਕਿਸੇ ਦੇ ਬਾਰੇ ਮਾੜਾ ਨਾ ਬੋਲੀਏ, ਨਿੰਦਾ ਚੁਗਲੀ ਨਾ ਕਰੀਏ। ਜਦੋਂ ਵੀ ਬੋਲੀਏ, ਭਲਾ ਹੀ ਬੋਲੀਏ, ਹਮੇਸ਼ਾ ਦੂਜਿਆਂ ਦੀਆਂ ਚੰਗਿਆਈਆਂ ਹੀ ਸਾਂਝੀਆਂ ਕਰੀਏ। ਜਿੱਥੇ ਜਾਏ ਬਹੀਏ ਭਲਾ ਕਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।